ਦੇਖੋ ਰਿੰਕੂ ਦਾ ਤਾਂ ਇਹ ਹਾਲਤ ਹੈ ਮੈਂ ਇਹਨਾਂ ਨੂੰ ਹੁਣੇ ਸੁਣਾ ਰਿਹਾ ਸੀ ਕਿ ਪਹਿਲਾਂ ਬੇਬੇ ਨੇ ਜੱਟ ਕਰ ਲਿਆ ਫਿਰ ਕਰ ਲਿਆ ਦਰਜੀ ਅੱਜ ਕੱਲ ਬੇਬੇ ਮੀਮ ਜਾਦੇ ਨਾਲ ਕੱਲ ਨੂੰ ਪਤਾ ਨਹੀਂ ਕੀ ਕਰਦੀ ਰਿੰਕੂ ਦਾ ਕੀ ਪਤਾ ਜਗਾ ਟੱਪ ਕੇ ਆਇਆ ਵਾ ਕੱਲ ਨੂੰ ਉਹਨੇ ਕੀ ਕਰਨਾ ਦੇਖੋ ਕੁਝ ਦਿਨ ਤਾਂ ਲੱਗਦੇ ਹੀ ਹੈ ਕਾਂਗਰਸ ਪਾਰਟੀ ਨੇ ਟਿਕਟਾਂ ਵੰਡਣੀਆਂ ਤਾਂ ਉਹ ਫੜਚੋਲ ਕਰਨ ਦੇ ਵਿੱਚ ਕੌਣ ਮੰਗਦਾ ਹੈ ਕਿ ਕਾਫੀ ਲੋਕ ਚਾਹੁੰਦੇ ਆ ਕਿ ਮੈਨੂੰ ਮਿਲੇ ਮੈਨੂੰ ਮਿਲੇ ਆਖਰ ਪਾਰਟੀ ਨੇ ਜੇ ਨਤੀਜੇ ਤੇ ਪਹੁੰਚਣਾ ਕੁਝ ਟਾਈਮ ਲੱਗ ਜਾਂਦਾ ਕੋਈ ਗੱਲ ਨਹੀਂ 2-4 ਦਿਨਾਂ ਚ ਹੋ ਜਾਣਗੀ ਦੇਖੋ ਕੁਝ ਦਿਨ ਤਾਂ ਲੱਗਦੇ ਹੀ ਐ ਕਾਂਗਰਸ ਪਾਰਟੀ ਨੇ ਟਿਕਟਾਂ ਵੰਡਣੀਆਂ ਤਾਂ ਉਹ ਪਰਚੋਲ ਕਰਨ ਦੇ ਵਿੱਚ ਕੌਣ ਮੰਗਦਾ ਕਾਫੀ ਲੋਕ ਚਾਹੁੰਦੇ ਆ ਕਿ ਮੈਨੂੰ ਮਿਲੇ ਮੈਨੂੰ ਮਿਲੇ ਆਖਰ ਪਾਰਟੀ ਨੇ ਜੇ ਨਤੀਜੇ ਤੇ ਪਹੁੰਚਣਾ ਕੁਝ ਟਾਈਮ ਲੱਗ ਜਾਂਦਾ ਕੋਈ ਗੱਲ ਨਹੀਂ 2-4 ਦਿਨਾਂ ਚ ਹੋ ਜਾਣਗੀ ਤੇ ਦੂਸਰੀ ਗੱਲ ਕੀ ਜਾਈ ਆਪ ਲਗਾਤਾਰ ਜਲੰਧਰ ਮੇ ਜੋ ਮੀਟਿੰਗ ਵਗੈਰਾ ਕਰ ਰਹੇ ਹੋ ਲੇਕਿਨ ਜੋ ਚੌਧਰੀ ਪਰਿਵਾਰ ਹੈ ਖਾਸ ਕਰ ਵਿਕਰਮ ਚੌਧਰੀ वो आपके खिलाफ जो अभी भी बयानबाजी कर रहे हैं हालांकि आपने स्टेटमेंट दी थी कि जब ये विधायक जीते थे तो आपके पास मिलने आप स्टेटमेंट दे रहे हैं और एक स्टेटमेंट उन्होंने ये भी दी है कि आप डेरो में जा रहे धार्मिक जगह अपना प्रश्न आप करने जा रहे प्रकाशित करने जा रहे हैं चलो खैर मैं मर्यादा वाला बंदा है मैं कभी लक्ष्मण रेखा पार नहीं करता इस करके जो मेरी पार्टी का बंदा कोई कुछ बोल रहा है मैं जवाब देना नहीं है तक बंदा पार्टी दे लेकिन उनकी तरफ से आपकी विरोध जो है लगातार देखने को मिल रहा है तो कारण क्या रही मेरा विरोध करना जे कोई है तो किरदार है मैं नहीं बोल रहा मानता मेरा किरदार है लेकिन ये आपने उनकी इतनी मदद की उसके बाद वो आपका विरोध कर रहे हैं हालांकि अभी टिकट अनाउंस नहीं हुई है क्योंकि चर्चा तो यही है कि पानी आएगा ਮੇਰੇ ਮੁੱਢੇ ਖੁੱਲਾਂਗੇ ਅਜੇ ਪਾਣੀ ਆਇਆ ਨਹੀਂ ਹੈ ਟਿਕਟ ਜਿੱਨੂੰ ਹੋਏਗੀ ਆਪਾਂ ਉਹਦੇ ਨਾਲ ਚੱਲਣਾ ਹੈ ਕਿਉਂਕਿ ਸੀਐਮ ਸਾਹਿਬ ਨੇ ਵੀ 16 ਤਾਰੀਖ ਨੂੰ ਐਲਾਨ ਕੀਤਾ ਹੈ ਕਿ ਲੁਧਿਆਣਾ ਤੇ ਜਲੰਧਰ ਮੇ ਉਹ ਆਪਣੇ ਜੋ ਉਮੀਦਵਾਰ ਕਹ ਐਲਾਨ ਕਰਨਗੇ ਐਸੇ ਨੂੰ ਲੱਗ ਰਿਹਾ ਹੈ ਕਿ ਆਪਕੇ ਕਲੱਬ ਕੋਈ ਬੜਾ ਚਿਹਰਾ ਲੈ ਕੇ ਆ ਸਕਦੇ ਨੇ ਨਹੀਂ ਮੇਰੇ ਤਾਂ ਜੇ ਟਿਕਟ ਨਹੀਂ ਡਿਕਲੇਅਰ ਹੋਇਆ ਉਹ ਤਾਂ ਉਹ ਨਾ ਉਹ ਜਿਹਨੂੰ ਲਿਆਣਾ ਲਿਆਉਣ ਐਕਚੁਅਲੀ ਕੀ ਹੈ ਕਿ ਉਹ ਜਦ ਉਹਨਾਂ ਤੋਂ ਕੋਈ ਜਾਣਦਾ ਤਾਂ ਉਹਨੂੰ ਗਰਦਾਸ ਦੱਸਦੇ ਐ ਜਦ ਉਹਨਾਂ ਦੇ ਵਿੱਚ ਕੋਈ ਆਉਂਦਾ ਤਾਂ ਉਹਨੂੰ ਇਨਕਲਾਬੀ ਦੱਸਦੇ ਐ ਹੁਣ ਦੇਖਦੇ ਹਾਂ ਕਿਹੜੇ ਨਵੇਂ ਇਨਕਲਾਬੀ ਲੱਭ ਕੇ ਲਿਆਉਂਦੇ ਆ ਜਿਹੜੇ ਨੇ ਬਾਅਦ ਵਿੱਚ ਗਰਦਾਰ ਬਣਨਾ ਹੋਵੇ ਰਿੰਕੂ ਵੀ ਲਗਾਤਾਰ ਇਹ ਬਿਆਨਬਾਜ਼ੀ ਕਰ ਰਹੇ ਹੈ ਕਿ ਆਪ ਆਪਣੀ ਇਮਾਨਦਾਰੀ ਦਾ ਸਟੈਂਡ ਬਤਾਈਏ ਕਿਉਂਕਿ ਆਪਕੇ ਜੋ ਰਿਸ਼ਤੇਦਾਰ ਥੇ ਉਹ ਤੋਂ ਈਡੀ ਦੀ ਗ੍ਰਿਫਤ ਵਿੱਚ ਰਹੇ ਜੇਲ੍ਹ ਕੱਟ ਕੇ ਆਏ ਔਰ ਆਪੇ ਵੀ ਸ਼ਿਕੰਜਾ ਦਾ ਸੌਂਗ ਹੋਇਆ ਦੇਖੋ ਰਿੰਕੂ ਦਾ ਤਾਂ ਇਹ ਹਾਲਤ ਹੈ ਮੈਂ ਇਹਨਾਂ ਨੂੰ ਹੁਣੇ ਸੁਣਾ ਰਿਹਾ ਸੀ ਕਿ ਪਹਿਲਾਂ ਬੇਬੇ ਨੇ ਜੱਟ ਕਰ ਲਿਆ ਫਿਰ ਕਰ ਲਿਆ ਦਰਜੀ ਅੱਜ ਕੱਲ ਬੇਬੇ ਮੀਮ ਜਾਦੇ ਨਾਲ ਕੱਲ ਨੂੰ ਪਤਾ ਨਹੀਂ ਕੀ ਕਰਦੀ 3गना